ਰੋਜ਼ਗਾਰ ਦਾ ਚੰਡੀਗੜ੍ਹ ਵਿਖੇ ਸੀਐਮ ਭਗਵੰਤ ਸਿੰਘ ਮਾਨ ਨੇ ਸੱਤ ਸੌ ਤਰੇਹਠ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਤਕਸੀਮ ਕੀਤੇ ਨੇ। ਵੱਖ-ਵੱਖ ਵਿਭਾਗਾਂ ਵਿੱਚ ਨੌਕਰੀਆਂ ਦਿੱਤੀਆਂ ਗਈਆਂ ਨੇ। ਤਾਂ ਇਸ ਮੌਕੇ ਤੇ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਤੇ ਕੈਬਨਿਟ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਹਾਜ਼ਰ ਰਹੇ ਨੇ। ਟੈਗੋਰ ਥੀਏਟਰ ਦੇ ਵਿੱਚ ਨਿਯੁਕਤੀ ਪੱਤਰ ਵੰਡ ਸਮਾਗਮ ਹੋਇਆ।
ਸੀਐਮ ਸਾਹਿਬ ਸੀਐਮ ਸਾਹਿਬ ਦੇ ਨਾਲ ਸਾਡੇ ਹੈਲਥ ਮਿਨਿਸਟਰ ਤੇ ਉੱਚ ਅਧਿਕਾਰੀ ਸਾਹਿਬਾਨ ਵੀ।
ਹੁਣ ਤੱਕ ਇਕਵੰਜਾ ਹਜ਼ਾਰ ਤੋਂ ਵੱਧ ਨੌਜਵਾਨਾਂ ਨੂੰ ਨੌਕਰੀਆਂ ਮਿਲ ਚੁੱਕੀਆਂ ਨੇ।
ਬਹੁਤ ਮੁਬਾਰਕ ਦਿਨ ਤੁਹਾਡੇ ਲਈ, ਯਾਦਗਾਰ ਦਿਨ ਪੰਜ ਮਾਰਚ ਦੋ ਹਜ਼ਾਰ ਪੱਚੀ।
ਅੱਜ ਜ਼ਿਆਦਾਤਰ ਜਿਹੜੇ ਨਿਯੁਕਤੀ ਪੱਤਰ ਨੇ ਉਹ ਸਿਹਤ ਡਿਪਾਰਟਮੈਂਟ ਨਾਲ ਸੰਬੰਧਿਤ ਨੇ, ਸੋ ਨਾਲ ਦੂਜੇ ਡਿਪਾਰਟਮੈਂਟਾਂ ਦੇ ਨੇ। ਸੱਤ ਸੌ ਤਰੇਹਠ ਅੱਜ ਹੋ ਗਏ ਔਰ ਇਹਦੇ ਨਾਲ ਇੱਕ ਆਪਣਾ ਪੰਜਾਬੀ 'ਚ ਮੰਨਿਆ ਜਾਂਦਾ ਸ਼ਗਨ, ਅੱਜ ਆਪਾਂ ਇਕਵੰਜਾ ਹਜ਼ਾਰ ਤੋਂ ਕ੍ਰਾਸ ਕਰ ਗਏ, ਇਕਵੰਜਾ ਹਜ਼ਾਰ ਛੇ ਸੌ ਪਚਵੰਜਾ ਤੋਂ ਇੱਕੀ, ਇਕੱਤੀ, ਇਕਵੰਜਾ ਆਪਣੇ ਸ਼ਗਨ ਮੰਨਿਆ ਜਾਂਦਾ। ਤੇ ਮੈਨੂੰ ਉਮੀਦ ਹੈ ਕਿ ਹੁਣ ਅਗਲਾ ਟਾਰਗੇਟ ਇੱਕ ਸੌ ਇੱਕ ਦਾ ਹੈ, ਇੱਕ ਲੱਖ ਇੱਕ ਹਜ਼ਾਰ ਜਿਹਦੀ ਹੋ ਗਈ।
ਤਾਂ ਇਸ ਮੌਕੇ ਤੇ ਸੀਐਮ ਭਗਵੰਤ ਸਿੰਘ ਮਾਨ ਨੇ ਵਿਰੋਧੀਆਂ ਤੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਕਿਹਾ ਕਿ ਜੇ ਪਿਛਲੀਆਂ ਸਰਕਾਰਾਂ ਨੇ ਪੰਜਾਬ ਦਾ ਕੁਝ ਸੋਚਿਆ ਹੁੰਦਾ ਤਾਂ ਅਸੀਂ ਰਾਜਨੀਤੀ ਦੇ ਵਿੱਚ ਨਾ ਆਉਂਦੇ। ਮੈਨੂੰ ਜੇ ਨੌਕਰੀ ਮਿਲੀ ਹੁੰਦੀ ਤਾਂ ਮੈਂ ਕਿਸੇ ਕੈਪਟਨ ਬਾਦਲ ਨੂੰ ਕੁਝ ਨਹੀਂ ਕਹਿਣਾ ਸੀ। ਹੁਣ ਜੇ ਮੈਂ ਕੰਮ ਕਰਦਾ ਤਾਂ ਮੈਨੂੰ ਗਾਲਾਂ ਕੱਢਦੇ ਨੇ। ਪਿਛਲੀਆਂ ਸਰਕਾਰਾਂ ਨੇ ਜਾਣਬੁੱਝ ਕੇ ਪੰਜਾਬ ਨੂੰ ਵਿਹਲਾ ਕਰਤਾ, ਨੌਜਵਾਨ ਵਿਦੇਸ਼ ਚਲੇ ਗਏ। ਸੀਐਮ ਮਾਨ ਨੇ ਬਿਨਾਂ ਨਾਂ ਲਏ ਰਵਨੀਤ ਬਿੱਟੂ ਤੇ ਸਿਆਸੀ ਤੰਜ ਕੱਸਿਆ। ਅੱਜ ਕੱਲ੍ਹ ਤਾਂ ਹਾਰਿਆ ਹੋਇਆ ਆਗੂ ਵੀ ਮੰਤਰੀ ਬਣਿਆ ਪਿਆ। ਹਾਰਿਆ ਹੋਇਆ ਮੰਤਰੀ ਕਹਿੰਦਾ ਮੈਂ ਪਹਿਲਾਂ ਵੀ ਮੁੱਖ ਮੰਤਰੀ ਰਿਹਾਇਸ਼ ਤੇ ਰਿਹਾ ਹੋਇਆ। ਜੇ ਤੁਸੀਂ ਸੀਐਮ ਰਿਹਾਇਸ਼ ਦੇ ਵਿੱਚ ਰਹਿ ਚੁੱਕੇ ਹੋ, ਪਰ ਹੁਣ ਤੁਸੀਂ ਪਰ ਹੁਣ ਇਸ ਘਰ ਦੇ ਵਿੱਚ ਅਸੀਂ ਤੁਹਾਨੂੰ ਆਉਣ ਨਹੀਂ ਦਿੰਦੇ। ਸਾਨੂੰ ਸੀਐਮ ਹਾਊਸ ਦੇ ਵਿੱਚ ਲੋਕਾਂ ਨੇ ਵੋਟ ਦੇ ਕੇ ਬਿਠਾਇਆ ਹੈ।
ਮੈਨੂੰ ਜੇ ਨੌਕਰੀ ਦਿੱਤੀ ਹੁੰਦੀ ਤੇ ਮੈਂ ਮੈਂ ਕਿਸੇ ਬਾਜਵੇ ਨੂੰ ਕੁਝ ਨਹੀਂ ਕਹਿਣਾ ਸੀ, ਕਿਸੇ ਕੈਪਟਨ ਨੂੰ ਮੈਂ ਕੁਝ ਨਹੀਂ ਕਹਿਣਾ ਸੀ, ਹੈ ਨਾ, ਕਿਸੇ ਸੁਖਬੀਰ ਬਾਦਲ ਨੂੰ ਮੈਂ ਕੁਝ ਨਹੀਂ ਕਹਿਣਾ ਸੀ, ਮੈਂ ਨੌਕਰੀ ਕਰਦਾ ਆਪਦੀ। ਹੁਣ ਇਹਨਾਂ ਨੇ ਮੈਨੂੰ ਬੇਰੁਜ਼ਗਾਰ ਰੱਖ ਕੇ ਡੂਮਣਾ ਛੇੜ ਲਿਆ ਜੀ ਬਸ। ਉਹ ਕਹਿੰਦੇ ਵੀ ਕਹਾਵਤ ਹੈ ਪਿੰਡਾਂ ਦੀ, ਕਹਿੰਦੇ ਵੀ ਜੇ ਦਰਖਤ ਥੱਲੇ ਬਹਿ ਕੇ ਬੀੜੀ ਪੀਣੀ ਹੈ ਨਾ, ਥੋੜ੍ਹਾ ਜਿਹਾ ਉੱਪਰ ਦੇਖ ਲਿਓ ਤਾਂ ਡੂਮਣਾ ਤਾਂ ਨਹੀਂ ਲੱਗਿਆ ਹੋਇਆ, ਕਿਉਂਕਿ ਧੂਏ ਨੇ ਤਾਹਾਂ ਜਾਣਾ, ਮੱਖੀਆਂ ਨੇ ਥੱਲੇ ਆਉਣਾ, ਫਿਰ ਡੂਮਣੇ ਤੋਂ ਖਹਿੜਾ ਛੁੱਟਣਾ ਬਹੁਤ ਔਖਾ ਹੋ ਜਾਂਦਾ ਜੀ ਫਿਰ।
ਉਹ ਇੱਕ ਉਹ ਹਾਰਿਆ ਹੋਇਆ ਵੈਸੇ ਤਾਂ ਲੁਧਿਆਣੇ ਤੋਂ, ਪਰ ਮੰਤਰੀ ਬਣ ਗਿਆ। ਉਹ ਪਹਿਲਾਂ ਤਾਂ ਫਰੰਟ ਗੇਟ ਵਿੱਚ ਦੀ ਆ ਗਿਆ, ਉੱਥੇ ਪੁਲਿਸ ਲੱਗੀ ਹੋਈ ਸੀ, ਨਾ ਕੋਈ ਅਪਾਇੰਟਮੈਂਟ ਲਈ, ਪੁਲਿਸ ਨੇ ਮੋੜਤਾ, ਪਿਛਲੇ ਗੇਟ ਵਿੱਚ ਦੀ ਆ ਗਿਆ। ਕਹਿੰਦਾ ਮੈਂ ਕਹਿੰਦਾ ਇਸ ਘਰ 'ਚ ਰਿਹਾ ਹੋਇਆ, ਉਹਦਾ ਦਾਦਾ ਮੁੱਖ ਮੰਤਰੀ ਸੀ, ਕਹਿੰਦਾ ਮੈਂ ਇਸ ਘਰ 'ਚ ਰਿਹਾ ਹੋਇਆ, ਇਸ ਕਰਕੇ ਮੈਨੂੰ ਸਾਰੇ ਗੇਟ ਪਤਾ ਹੈ। ਮੈਂ ਕਿਹਾ ਚਾਹੇ ਕੰਧ ਟੱਪ ਕੇ ਆ, ਤੈਨੂੰ ਤੈਨੂੰ ਆਉਣ ਨਹੀਂ ਦਿੰਦੇ ਇਸ ਘਰ 'ਚ ਹੁਣ। ਵੀ ਦਾਦਾ ਮੁੱਖ ਮੰਤਰੀ ਰਹਿ ਲਿਆ ਤਾਂ ਫਿਰ ਹੁਣ ਲੋਕਾਂ ਤੋਂ ਪਰਮਿਸ਼ਨ ਲੈ ਕੇ ਆ, ਇਸ ਘਰ ਦੀਆਂ ਚਾਬੀਆਂ ਲੈ ਕੇ ਆ ਭਾਈ। ਐਂ ਚਾਬੀਆਂ ਨਹੀਂ ਦਿੰਦੇ ਲੋਕ। ਜੇ ਕੋਈ ਲੋਕਾਂ ਵਾਸਤੇ ਕਰੋਗੇ ਤਾਂ ਚਾਬੀਆਂ ਲੋਕ ਜਿਹਨੂੰ ਦੇਤੀਆਂ ਉਹ ਤੋਂ ਲੈਂਦੇ ਵੀ ਨਹੀਂ ਫਿਰ, ਵੀ ਰੱਖ ਤੂੰ ਹੀ ਰੱਖ, ਸਾਨੂੰ ਵਧੀਆ ਲੱਗਦਾ। ਇਹਨਾਂ ਨੇ ਯਾਰ ਮੈਨੂੰ ਵਿੱਚ ਕਿਉਂ ਘੜੀਸੀ ਜਾਂਦੇ ਹੋ ਯਾਰ, ਬਾਹਲੇ ਕਾਹਲੇ ਹੋਏ ਪਏ ਨੇ ਵੀ ਉਸ ਘਰ 'ਚ, ਜਿਹੜਾ ਘਰ ਸਾਢੇ ਤਿੰਨ ਕਰੋੜ ਲੋਕਾਂ ਦਾ ਘਰ ਹੈ, ਮੈਂ ਉਹਨੂੰ ਆਪਣਾ ਘਰ ਨਹੀਂ ਮੰਨਦਾ ਮੁੱਖ ਮੰਤਰੀ ਹਾਊਸ ਨੂੰ, ਉਹ ਸਾਢੇ ਤਿੰਨ ਕਰੋੜ ਲੋਕਾਂ ਦਾ ਘਰ ਹੈ ਜੀ। ਉੱਥੇ ਸਾਢੇ ਤਿੰਨ ਕਰੋੜ ਬੰਦਾ ਮਿਲ ਕੇ ਭੇਜਦਾ ਉੱਥੇ ਇੱਕ ਬੰਦੇ ਨੂੰ।